ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਸਹਿਜਤਾ ਬਾਰੇ। ਸਹਿਜਤਾ ਮਨ ਦਾ ਭਾਵ ਹੈ, ਮਨ ਦਾ ਸੰਤੁਲਨ ਹੈ, ਬਾਹਰੀ ਚੀਜ਼ਾਂ ਤੋਂ ਨਿਰਲੇਪਤਾ ਹੈ, ਕੁਦਰਤ ਨਾਲ ਜੁੜਨ ਦਾ ਨਾਂ ਹੈ। ਜਦੋਂ ਤੁਸੀਂ ਜ਼ਿੰਦਗੀ ਦਾ ਬੈਲੈਂਸ ਬਣਾ ਕੇ ਸੱਚਾਈ ਨੂੰ ਸਵੀਕਾਰ ਕਰਦੇ ਹੋ, ਆਤਮ ਸਮਰਪਣ ਕਰਦੇ ਹੋ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਸਾਹਮਣੇ ਆਉਂਦੀਆਂ ਉਹਨਾਂ ਤੋਂ ਤੁਸੀਂ ਨਿਰਲੇਪ ਹੋ ਜਾਂਦੇ ਹੋ, ਤਾਂ ਇਸ ਕਿਸਮ ਦੀ ਮਾਨਸਿਕ ਅਵਸਥਾ ਨੂੰ ਅਸੀਂ ਸਹਿਜ ਕਹਿੰਦੇ ਹਾਂ। ਸਹਿਜ ਦੇ ਪੰਜ ਪ੍ਰਮੁੱਖ ਤੱਤ ਮੰਨੇ ਜਾਂਦੇ ਹੈ, ਜਿਹਦੇ ਵਿੱਚੋਂ ਸਭ ਤੋਂ ਪਹਿਲਾ ਤੇ ਸਭ ਤੋਂ ਪ੍ਰਮੁੱਖ ਤੱਤ ਹੈ ਕੁਦਰਤੀਪਣ। ਜੋ ਵਰਤਾਰੇ ਕੁਦਰਤ ਵੱਲੋਂ ਤੁਹਾਨੂੰ ਮਿਲਦੇ ਹੈ, ਜੋ ਵਰਤਾਰੇ ਤੁਸੀਂ ਕੁਦਰਤ ਦੇ ਵਿੱਚ ਵਾਪਰਦੇ ਦੇਖਦੇ ਹੋ, ਜਿਨ੍ਹਾਂ ਵਰਤਾਰਿਆਂ ਨੂੰ ਤੁਸੀਂ ਆਪਣੇ ਤਰੀਕੇ ਨਾਲ ਬਦਲ ਨਹੀਂ ਸਕਦੇ, ਜੋ ਵਰਤਾਰੇ ਤੁਹਾਡੇ ਵੱਸ ਦੇ ਵਿੱਚ ਨਹੀਂ ਹੈ, ਕਈ ਵਾਰੀ ਉਹ ਵਰਤਾਰੇ ਸਾਨੂੰ ਸਭ ਤੋਂ ਜ਼ਿਆਦਾ ਸਹਿਜ ਕਰਦੇ ਹੈ। ਉਹ ਵਰਤਾਰੇ ਕਿਹੜੇ ਹੈ? ਜਿਨ੍ਹਾਂ ਦੇ ਵਿੱਚ ਸਭ ਤੋਂ ਪ੍ਰਮੁੱਖ ਤੁਹਾਡਾ ਕਿਸੇ ਵੀ ਵਿਅਕਤੀ ਦਾ ਇਸ ਸੰਸਾਰ ਤੇ ਜਨਮ ਲੈਣਾ, ਕਿਸੇ ਵੀ ਵਿਅਕਤੀ ਦਾ ਇਸ ਸੰਸਾਰ ਤੋਂ ਚਲੇ ਜਾਣਾ, ਕਿਸੇ ਵੀ ਵਿਅਕਤੀ ਦਾ ਸਮੇਂ ਦੇ ਨਾਲ ਆਪਣੇ ਉਮਰ ਦੇ ਪੜਾਅ ਕਰਨਾ, ਜਵਾਨੀ ਵਿੱਚ ਜਾਣਾ, ਬੁਢਾਪੇ ਵਿੱਚ ਜਾਣਾ, ਕੁਦਰਤ ਦੇ ਨਾਲ ਜੁੜ ਕੇ ਸਰੀਰ ਦੀਆਂ ਕਿਰਿਆਵਾਂ ਦਾ ਹੌਲੀ-ਹੌਲੀ ਮੱਠਾ ਪੈ ਜਾਣਾ, ਇਹ ਸਾਰੇ ਆ ਜਿਹੜੇ ਕੁਦਰਤ ਦੇ ਨਾਲ ਜੁੜੇ ਹੋਏ ਵਰਤਾਰੇ ਹੈ। ਜੇ ਕੋਈ ਵਿਅਕਤੀ ਇਹ ਸੋਚਦਾ ਹੈ ਕਿ ਉਹ ਇਹਨਾਂ ਕੁਦਰਤੀ ਵਰਤਾਰਿਆਂ ਦਾ ਵਿਰੋਧ ਕਰੂਗਾ, ਜੇ ਕੋਈ ਵਿਅਕਤੀ ਇਹ ਸੋਚਦਾ ਹੈ ਕਿ ਸਾਰੀ ਕਾਇਨਾਤ ਉਹਦੇ ਹੱਥ ਵਿੱਚ ਰਹੂਗੀ, ਸਾਰੀ ਪ੍ਰਕਿਰਤੀ ਉਹਦੇ ਅਨੁਸਾਰ ਚੱਲੂਗੀ, ਜੇ ਕੋਈ ਇਹ ਸੋਚਦਾ ਹੈ ਕਿ ਜੀਵਨ ਦੇ ਹਰ ਪੜਾਅ ਤੇ ਉਹਨੂੰ ਕੋਈ ਪ੍ਰਕਿਰਤੀ ਵੱਲੋਂ ਜਾਂ ਰਿਸ਼ਤਿਆਂ ਵੱਲੋਂ ਜੋ ਸਹਿਜ ਪ੍ਰਕਿਰਿਆ ਦੇ ਤੌਰ ਤੇ ਉਹਨੂੰ ਮਿਲੇ ਹੈ ਉਹਨਾਂ ਦੀ ਕੋਈ ਸਮੱਸਿਆ ਨਹੀਂ ਆਊਗੀ, ਤਾਂ ਉਹ ਗਲਤ ਸੋਚ ਰਿਹਾ ਹੈ। ਬਲਕਿ ਕੁਦਰਤ ਦੇ ਨਿਯਮ ਨੂੰ, ਕੁਦਰਤ ਦੇ ਕਾਨੂੰਨ ਨੂੰ ਸਵੀਕਾਰ ਕਰਨਾ ਚਾਹੀਦਾ ਹੈ। ਜੋ ਕੁਦਰਤ ਨੇ ਤੁਹਾਨੂੰ ਪ੍ਰਦਾਨ ਕੀਤਾ ਹੈ, ਜੋ ਕੁਦਰਤ ਨੇ ਤੁਹਾਨੂੰ ਅਛਾਈਆਂ ਦਿੱਤੀਆਂ, ਜੋ ਕੁਦਰਤ ਨੇ ਤੁਹਾਡੇ ਲਈ ਰਹਿਮਤਾਂ ਰੱਖੀਆਂ ਹੋਈਆਂ, ਜੇ ਤੁਸੀਂ ਉਹਨਾਂ ਨੂੰ ਠੀਕ ਰੂਪ ਦੇ ਵਿੱਚ ਸਵੀਕਾਰ ਕਰਦੇ ਹੋ ਤਾਂ ਤੁਹਾਡਾ ਮਨ ਹੈ ਜਿਹੜਾ ਉਹ ਕਾਫੀ ਹੱਦ ਤੱਕ ਸਹਿਜ ਰਹਿ ਸਕਦਾ ਹੈ। ਜੇ ਤੁਸੀਂ ਕੁਦਰਤ ਦੇ ਸੱਚ ਦੀ ਪਹਿਚਾਣ ਨਹੀਂ ਕਰੋਗੇ, ਕਈ ਵਾਰੀ ਵਿਅਕਤੀ ਇਹ ਸੋਚਦਾ ਹੈ ਕਿ ਜੇ ਕੁਦਰਤ ਨੇ ਮੇਰੇ ਵਾਲ ਚਿੱਟੇ ਕਰੇ ਹੈ, ਜੇ ਮੈਂ ਇਹਨਾਂ ਤੇ 10 ਰੁਪਏ ਦਾ ਰੰਗ ਲਾ ਕੇ ਕੁਦਰਤ ਦੇ ਨੇਮ ਨੂੰ ਬਦਲ ਕੇ ਆਪਣੇ ਆਪ ਨੂੰ ਨੌਜਵਾਨ ਦਿਖਾਉਣ ਦੀ ਕੋਸ਼ਿਸ਼ ਕਰਾਂ, ਤਾਂ ਉਹਦੀ ਸਾਰੀ ਕੋਸ਼ਿਸ਼ ਹੈ ਜਿਹੜੀ ਸੱਚ ਲੁਕਾਉਣ ਦੀ, ਉਸ ਨੂੰ ਉਮਰ ਆਪਣੇ ਤਰੀਕੇ ਨਾਲ ਸਾਹਮਣੇ ਲਿਆ ਦਿੰਦੀ ਹੈ। ਇਸ ਕਰਕੇ ਇਸ ਕਿਸਮ ਦੇ ਸੱਚ ਨੂੰ ਜੇ ਤੁਸੀਂ ਸਵੀਕਾਰ ਕਰਕੇ ਚੱਲੋਗੇ, ਕੁਦਰਤ ਦੇ ਨਾਲ ਜੁੜ ਕੇ ਚੱਲੋਗੇ, ਤਾਂ ਤੁਹਾਨੂੰ ਹੋ ਸਕਦਾ ਹੈ ਇੰਨੀ ਸਾਰੀ ਜਿਹੜੀ ਤਕਲੀਫ ਹੈ ਉਹ ਨਾ ਹੋਵੇ। ਇਸ ਕਰਕੇ ਜ਼ਿੰਦਗੀ ਨੂੰ ਜਿਸ ਤੌਰ ਦੇ ਨਾਲ ਉਹ ਤੁਰ ਰਹੀ ਹੈ, ਜੀਵਨ ਦੇ ਜਿਸ ਪੜਾਅ ਤੇ ਤੁਹਾਨੂੰ ਜੋ ਕੁਝ ਸਰੀਰਕ ਤੌਰ ਤੇ, ਰਿਸ਼ਤਿਆਂ ਦੇ ਤੌਰ ਤੇ ਹਾਸਲ ਹੋ ਰਿਹਾ ਹੈ, ਪ੍ਰਕਿਰਤੀ ਵੱਲੋਂ ਜੋ ਨਿਆਮਤਾਂ ਮਿਲ ਰਹੀਆਂ, ਉਹਨਾਂ ਨੂੰ ਜੇ ਤੁਸੀਂ ਸਵੀਕਾਰ ਕਰਨਾ ਸਿੱਖ ਲਓਗੇ, ਜਿਵੇਂ ਹਨ ਉਹਨਾਂ ਨਾਲ ਇੱਕਮਿੱਕ ਹੋਣ ਦੀ ਪ੍ਰਕਿਰਿਆ ਜਿਹੜੀ ਉਹ ਆਪਣੇ ਜੀਵਨ ਜਾਚ ਦਾ ਹਿੱਸਾ ਬਣਾ ਲਓਗੇ, ਤਾਂ ਮੈਨੂੰ ਇਹ ਲੱਗਦਾ ਹੈ ਕਿ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਤੋਂ ਸਹਿਜ ਹੋ ਜਾਓਗੇ। ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਪਰੇਸ਼ਾਨ ਕਰਨ ਤੋਂ ਹਟ ਜਾਣਗੀਆਂ, ਤੁਹਾਨੂੰ ਬਹੁਤ ਸਾਰੇ ਕੰਮਾਂ ਦੇ ਵਿੱਚ ਸ਼ਾਂਤੀ ਮਿਲਣੀ ਸ਼ੁਰੂ ਹੋਊਗੀ। ਦੂਸਰਾ ਪ੍ਰਮੁੱਖ ਪੱਖ ਹੈ ਜਿਹੜਾ, ਉਹ ਅਸੀਂ ਕਹਿੰਦੇ ਹਾਂ ਸੰਤੁਲਨ, ਜਿਹਨੂੰ ਅਸੀਂ ਬੈਲੈਂਸ ਲਾਈਫ ਵੀ ਕਹਿੰਦੇ ਹਾਂ। ਜਦੋਂ ਤੁਸੀਂ ਆਪਣਾ ਮਨ, ਆਪਣੀ ਭਾਸ਼ਾ ਤੇ ਆਪਣੇ ਕੰਮ ਦੇ ਵਿੱਚ ਸੰਤੁਲਨ ਲੈ ਆਓਗੇ ਤਾਂ ਸਹਿਜ ਦੀ ਅਗਲੀ ਪ੍ਰਕਿਰਿਆ ਵੀ ਸ਼ੁਰੂ ਹੋ ਜਾਂਦੀ ਹੈ। ਬਹੁਤ ਵਾਰੀ ਸਾਡਾ ਮਨ ਛੋਟੀਆਂ-ਛੋਟੀਆਂ ਗੱਲਾਂ ਤੇ ਭਟਕਦਾ ਰਹਿੰਦਾ ਹੈ। ਛੋਟੀ ਜਿਹੀ ਗੱਲ ਤੇ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ, ਛੋਟੀ ਜਿਹੀ ਗੱਲ ਅਸੀਂ ਆਪਣੇ ਮਨ ਨੂੰ ਲਾ ਬੈਠਦੇ ਹਾਂ। ਕਿਸੇ ਦੀ ਕਹੀ ਹੋਈ ਗੱਲ, ਕਿਸੇ ਦੀ ਸੁਣੀ ਹੋਈ ਗੱਲ, ਕਿਸੇ ਨੇ ਤੁਹਾਡੇ ਬਾਰੇ ਕਹੀ ਹੋਈ ਗੱਲ ਤੁਹਾਨੂੰ ਕਿਸੇ ਦੂਸਰੇ, ਤੀਸਰੇ, ਚੌਥੇ ਬੰਦੇ ਤੋਂ ਪਤਾ ਲੱਗਦੀ ਹੈ, ਤੁਹਾਨੂੰ ਉਹ ਅਸਹਿਜ ਕਰ ਦਿੰਦੀ ਹੈ, ਮਾਨਸਿਕ ਤੌਰ ਤੇ ਪਰੇਸ਼ਾਨ ਕਰ ਦਿੰਦੀ ਹੈ। ਕੀ ਤੁਸੀਂ ਸੋਚਦੇ ਹੋ ਸਾਰੀ ਦੁਨੀਆ ਤੁਹਾਡੇ ਬਾਰੇ ਠੀਕ ਹੀ ਬੋਲੂਗੀ? ਤੁਸੀਂ ਕਿਸੇ ਇੱਕ ਵੀ ਸੰਤ ਮਹਾਤਮਾ ਜਾਂ ਉੱਤਮ ਵਿਅਕਤੀ ਦਾ ਨਾਂ ਜਾਣਦੇ ਹੋ ਜਿਹਨੂੰ ਸਾਰੇ ਲੋਕ ਇਹ ਕਹਿੰਦੇ ਹੋਣ ਕਿ ਉਹ ਬਹੁਤ ਚੰਗਾ ਸੀ, ਬਹੁਤ ਅੱਛਾ ਵਿਅਕਤੀ ਸੀ, ਉਸ ਨੇ ਸਾਰੀ ਜ਼ਿੰਦਗੀ 'ਚ ਅੱਛਾਈਆਂ ਕੀਤੀਆਂ? ਨਹੀਂ, ਸ਼ਾਇਦ ਐਸਾ ਕੋਈ ਵੀ ਨਾ ਲੱਭੇ। ਇਸ ਕਰਕੇ ਜਦੋਂ ਅਸੀਂ ਸੰਤੁਲਨ ਨਹੀਂ ਬਣਾਉਂਦੇ, ਜਦੋਂ ਅਸੀਂ ਇਹ ਨਹੀਂ ਦੇਖਦੇ ਕਿ ਹਰ ਮਨੁੱਖ ਹੈ ਜਿਹੜਾ ਉਹਦੇ ਵਿੱਚ ਕੁਝ ਕੁ ਚੰਗਾਈਆਂ, ਕੁਝ ਕੁ ਬੁਰਾਈਆਂ, ਥੋੜ੍ਹੀ ਜਿਹੀ ਦੁਨੀਆਦਾਰੀ, ਥੋੜ੍ਹਾ ਜਿਹਾ ਤਿਆਗ, ਇਸ ਕਿਸਮ ਦੀਆਂ ਬਹੁਤ ਸਾਰੀਆਂ ਚੀਜ਼ਾਂ ਦਾ ਜੀਵਨ ਮਿਸ਼ਰਣ ਹੁੰਦਾ ਹੈ। ਜੇ ਤੁਸੀਂ ਕਿਸੇ ਵਿਅਕਤੀ ਦੇ ਵਿੱਚੋਂ ਕਿਸੇ ਸੰਤ ਮਹਾਤਮਾ ਵਾਲੀਆਂ ਚੀਜ਼ਾਂ ਦੀ ਆਸ ਕਰੋਗੇ, ਪਰੇਸ਼ਾਨ ਹੋਵੋਗੇ। ਜੇ ਤੁਸੀਂ ਕਿਸੇ ਵੀ ਰਿਸ਼ਤੇਦਾਰ ਤੋਂ ਇਸ ਕਿਸਮ ਦੀ ਆਸ ਕਰੋਗੇ ਕਿ ਤੁਹਾਡੇ ਲਈ ਉਹ ਪਰਮਾਤਮਾ ਵਾਂਗ ਤੁਹਾਡੀ ਕਹੀ ਹੋਈ ਹਰ ਗੱਲ ਪੂਰੀ ਕਰੇ, ਫਿਰ ਵੀ ਤੁਸੀਂ ਸੰਤੁਲਨ ਨਹੀਂ ਬਣਾ ਰਹੇ। ਜੇ ਤੁਸੀਂ ਆਪਣੀ ਆਉਣ ਵਾਲੀ ਪੀੜ੍ਹੀ ਤੋਂ, ਆਪਣੇ ਤੋਂ ਪਹਿਲੀ ਪੀੜ੍ਹੀ ਤੋਂ ਇਸ ਕਿਸਮ ਦੀਆਂ ਆਸਾਂ ਕਰੋਗੇ ਜੋ ਸੰਭਵ ਹੀ ਨਹੀਂ ਹੈ, ਤਾਂ ਉਸ ਨੂੰ ਵੀ ਅਸੀਂ ਕਹਾਂਗੇ ਕਿ ਉਹ ਬੈਲੈਂਸ ਅਪਰੋਚ ਨਹੀਂ ਹੈ, ਤੁਹਾਡਾ ਸੰਤੁਲਨ ਨਹੀਂ ਹੈ ਤੇ ਤੁਸੀਂ ਉਹਦੇ ਨਾਲ ਪਰੇਸ਼ਾਨ ਹੋਵੋਗੇ। ਇਸ ਕਰਕੇ ਜਿਹੜਾ ਵੀ ਤੁਸੀਂ ਕੰਮ ਕਰਦੇ ਹੋ ਜਾਂ ਜਿੰਨਾ ਵੀ ਤੁਸੀਂ ਆਰਾਮ ਕਰਦੇ ਹੋ, ਜਿੰਨੀ ਵੀ ਤੁਸੀਂ ਮੌਜ ਮਸਤੀ ਕਰਦੇ ਹੋ, ਜਿੰਨਾ ਵੀ ਤੁਸੀਂ ਕਈ ਚੀਜ਼ਾਂ ਤੋਂ ਪਰੇਸ਼ਾਨ ਹੁੰਦੇ ਹੋ, ਸਾਰੀਆਂ ਚੀਜ਼ਾਂ ਦਾ ਇੱਕ ਬੈਲੈਂਸ, ਇੱਕ ਤੱਤ ਰੂਪ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਉਹਨਾਂ ਦਾ ਇੱਕ ਬੈਲੈਂਸ, ਇੱਕ ਤੱਤ, ਇੱਕ ਸੰਤੁਲਨ ਸਮਝਣ ਲੱਗ ਗਏ ਕਿ ਮੇਰੇ ਜੀਵਨ ਦੇ ਵਿੱਚ ਥੋੜ੍ਹਾ ਬਹੁਤਾ ਆਰਾਮ ਵੀ ਹੈ, ਮੈਨੂੰ ਕੰਮ ਵੀ ਕਰਨਾ ਪੈਂਦਾ ਹੈ, ਮੈਨੂੰ ਲੋੜ ਅਨੁਸਾਰ ਤਰੱਕੀ ਵੀ ਮਿਲ ਰਹੀ ਹੈ, ਤੇ ਸਾਰੀਆਂ ਚੀਜ਼ਾਂ ਮਿਲ ਕੇ ਹੀ ਕਿਸੇ ਇਨਸਾਨ ਵਾਸਤੇ ਇੱਕ ਵਧੀਆ ਜੀਵਨ ਦਾ ਅੰਗ ਬਣਦੀਆਂ, ਸੰਤੁਲਿਤ ਅੰਗ ਬਣਦੀਆਂ, ਤਾਂ ਤੁਹਾਡਾ ਮਨ ਹੈ ਜਿਹੜਾ ਉਹ ਭਟਕਣ ਤੋਂ ਹਟ ਜੂਗਾ, ਕਿਉਂਕਿ ਤੁਸੀਂ ਕੋਈ ਵੱਖਰੇ ਨਹੀਂ ਹੋ। ਤੁਸੀਂ ਸ੍ਰਿਸ਼ਟੀ ਦੇ ਉੱਪਰ ਕਰੋੜਾਂ ਲੋਕ ਜਿਹੜੇ ਹੋਰ ਰਹਿ ਰਹੇ ਆ ਉਹਨਾਂ ਵਰਗੇ ਹੀ ਹੋ। ਉਹਨਾਂ ਕਰੋੜਾਂ ਲੋਕਾਂ ਕੋਲੇ ਕੁਝ ਕੋਲੇ ਤੁਹਾਡੇ ਤੋਂ ਬਹੁਤ ਵੱਧ ਜਿਹੜੀਆਂ ਧਨ ਦੌਲਤ ਤੇ ਸ਼ੋਹਰਤਾਂ ਹੈਗੀਆਂ, ਕੁਝ ਵਿਅਕਤੀ ਤੁਹਾਡੇ ਤੋਂ ਪਿੱਛੇ ਵੀ ਹੈਗੇ ਆ। ਇਸ ਕਰਕੇ ਆਪਣੇ ਤੋਂ ਅੱਗੇ ਵਾਲੇ ਤੇ ਆਪਣੇ ਤੋਂ ਪਿੱਛੇ ਵਾਲਿਆਂ ਦਾ ਜਦੋਂ ਅਸੀਂ ਬੈਲੈਂਸ ਕਰ ਲੈਂਦੇ ਹਾਂ, ਤਾਂ ਬਹੁਤ ਵਾਰੀ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਸਹਿਜ ਹੋ ਗਏ। ਕਈ ਰਾਤੋਂ ਰਾਤ ਅਮੀਰ ਹੋਣ ਦੇ ਚੱਕਰ ਦੇ ਵਿੱਚ, ਕਈ ਰਾਤੋਂ ਰਾਤ ਸਾਰਾ ਕੁਝ ਇਕੱਤਰ ਕਰਨ ਦੇ ਚੱਕਰ ਵਿੱਚ, ਕਈ ਰਾਤੋਂ ਰਾਤ ਸਾਰਾ ਗਿਆਨ ਹਾਸਲ ਕਰਨ ਦੇ ਚੱਕਰ ਵਿੱਚ, ਕਈ ਰਾਤੋਂ ਰਾਤ ਵੱਡੀ ਸ਼ੋਹਰਤ ਕਮਾਉਣ ਦੇ ਚੱਕਰ ਦੇ ਵਿੱਚ ਵਿਅਕਤੀ ਅਸਹਿਜ ਹੋ ਜਾਂਦੇ ਹੈ। ਉਹ ਆਪਣੇ ਨਾਰਮਲ ਰੂਟੀਨ ਨੂੰ ਛੱਡ ਜਾਂਦੇ ਹੈ ਤੇ ਪਰੇਸ਼ਾਨੀ ਦਾ ਕਾਰਨ ਬਣ ਜਾਂਦੇ ਹੈ। ਇਸੇ ਕਰਕੇ ਸਾਡਾ ਜਿੰਨਾ ਵੀ ਸਾਹਿਤ ਹੈ, ਸਾਡੀ ਜਿੰਨੀ ਵੀ ਕਲਾ ਹੈ, ਸਾਡੀ ਜਿੰਨੀ ਵੀ ਮੈਡੀਟੇਸ਼ਨ ਹੈ, ਉਹ ਤੁਹਾਨੂੰ ਮਾਨਸਿਕ ਤੌਰ ਤੇ ਸਹਿਜ ਹੋਣ ਦੇ ਨਾਲ ਜੋੜਦੀ ਹੈ। ਇਹ ਸਾਰਾ ਕੁਝ ਕਦੋਂ ਕਰ ਸਕਦੇ ਹੋ? ਜਦੋਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਤੋਂ ਆਪਣੇ ਆਪ ਨੂੰ ਡਿਟੈਚ ਕਰਦੇ ਹੋ। ਤੀਸਰਾ ਪ੍ਰਮੁੱਖ ਪੱਖ ਹੈ ਸਹਿਜਤਾ ਦਾ ਨਿਰਲੇਪਤਾ, ਡਿਟੈਚਮੈਂਟ। ਜੇ ਤੁਸੀਂ ਆਪਣੇ ਆਪ ਨੂੰ ਹਰ ਛੋਟੀ ਤੋਂ ਛੋਟੀ ਚੀਜ਼ ਨਾਲ ਜੋੜ ਕੇ ਰੱਖੋਗੇ, ਤੁਸੀਂ ਇਹ ਸੋਚੋਗੇ ਕਿ ਸਾਰੇ ਵਰਤਾਰੇ ਤੁਹਾਡੇ ਕਾਬੂ 'ਚ ਰਹਿਣ, ਸਾਰੀਆਂ ਚੀਜ਼ਾਂ ਤੁਹਾਡੇ ਕਾਬੂ 'ਚ ਰਹਿਣ, ਸਾਰੇ ਤੁਹਾਡੇ ਰਿਲੇਸ਼ਨ ਸੰਬੰਧ ਹੈ ਜਿਹੜੇ ਉਹ ਵੀ ਤੁਹਾਡੇ ਅਨੁਸਾਰ ਚੱਲਣ, ਜੋ ਵਸਤੂਆਂ ਤੁਹਾਨੂੰ ਚਾਹੀਦੀਆਂ ਉਹ ਵੀ ਤੁਹਾਨੂੰ ਉਸੇ ਰੂਪ ਦੇ ਵਿੱਚ ਜਿਵੇਂ ਤੁਹਾਡਾ ਮਨ ਕਹਿੰਦਾ ਪ੍ਰਾਪਤ ਹੋਣ, ਤੇ ਜੋ ਆਲੇ ਦੁਆਲੇ ਤੁਹਾਡੇ ਕੀਤੇ ਹੋਏ ਕੰਮਾਂ ਦੇ ਨਤੀਜੇ ਆ ਉਹ ਵੀ ਤੁਹਾਡੇ ਮੁਤਾਬਕ ਆਉਣ। ਜੇ ਤੁਸੀਂ ਇਹ ਸਾਰੀਆਂ ਗੱਲਾਂ ਕਰਦੇ ਹੋ ਤਾਂ ਤੁਸੀਂ ਮੰਨ ਕੇ ਚੱਲੋ ਕਿ ਤੁਸੀਂ ਸਹਿਜ ਨਹੀਂ ਰਹਿ ਸਕਦੇ, ਕਿਉਂਕਿ ਸਾਰੇ ਦੇ ਸਾਰੇ ਤੁਹਾਡੇ ਸੰਬੰਧ ਹੈ ਉਹ ਕਈ ਵਾਰ ਜਿਵੇਂ ਤੁਸੀਂ ਸੋਚਦੇ ਹੋ ਜਾਂ ਜਿੰਨੀ ਅਛਾਈ ਨਾਲ ਤੁਸੀਂ ਬਣਾਉਣਾ ਚਾਹੁੰਦੇ ਹੋ ਉਹੋ ਜਿਹੇ ਨਹੀਂ ਬਣ ਸਕਦੇ। ਸਾਰੀਆਂ ਵਸਤੂਆਂ ਤੁਹਾਨੂੰ ਪ੍ਰਾਪਤ ਨਹੀਂ ਹੋ ਸਕਦੀਆਂ। ਬਹੁਤ ਸਾਰੀਆਂ ਵਸਤੂਆਂ ਤੁਸੀਂ ਪ੍ਰਾਪਤ ਕਰਦੇ ਹੋ ਤੇ ਬਹੁਤ ਸਾਰੀਆਂ ਵਸਤੂਆਂ ਤੁਹਾਡੀ ਪ੍ਰਾਪਤੀ ਤੋਂ ਦੂਰ ਰਹਿ ਜਾਂਦੀਆਂ। ਇਸ ਕਰਕੇ ਜਦੋਂ ਅਸੀਂ ਇਹ ਸਵੀਕਾਰ ਕਰਾਂਗੇ ਕਿ ਇਹਨਾਂ ਚੀਜ਼ਾਂ ਤੋਂ ਜੋ ਸਾਨੂੰ ਪ੍ਰਾਪਤ ਨਹੀਂ ਹੋਈਆਂ ਨਾ ਸਹੀ, ਥੋੜ੍ਹੇ ਨਿਰਲੇਪ ਹੋ, ਤਾਂ ਉੱਥੇ ਤੁਸੀਂ ਸਹਿਜ ਹੋਣ ਲੱਗ ਜਾਓਗੇ, ਚੀਜ਼ਾਂ ਤੋਂ ਮੁਕਤ ਹੋਣ ਲੱਗ ਜਾਓਗੇ। ਮੁਕਤੀ ਕੋਈ ਅਧਿਆਤਮਿਕ ਸੰਕਲਪ ਨਹੀਂ ਹੈ। ਮੁਕਤੀ ਬਹੁਤ ਸਾਰੀਆਂ ਵਸਤਾਂ, ਰਿਸ਼ਤਿਆਂ ਤੇ ਬਹੁਤ ਸਾਰੇ ਨਤੀਜੇ ਜਿਹੜੇ ਤੁਹਾਨੂੰ ਲੱਗਦਾ ਤੁਹਾਡੇ ਲਈ ਠੀਕ ਨਹੀਂ ਹੈ, ਜਦੋਂ ਤੁਸੀਂ ਉਹਨਾਂ ਤੋਂ ਮੁਕਤ ਹੋ ਜਾਂਦੇ ਹੋ ਤਾਂ ਇਹ ਮੁਕਤੀ ਦਾ ਪਹਿਲਾ ਮਾਰਗ ਹੈ। ਤੇ ਚੌਥਾ ਪੱਖ ਹੈ ਕਿ ਤੁਸੀਂ ਹਮੇਸ਼ਾ ਸੱਚਾਈ ਨੂੰ ਸਵੀਕਾਰ ਕਰੋ। ਬਹੁਤੇ ਲੋਕ ਸੱਚ ਮੰਨਣ ਨੂੰ ਤਿਆਰ ਨਹੀਂ ਹੁੰਦੇ। ਬਹੁਤੇ ਲੋਕ ਇਹ ਹੀ ਮੰਨਣ ਨੂੰ ਤਿਆਰ ਨਹੀਂ ਹੁੰਦੇ ਕਿ ਮੈਂ ਇਹ ਕਰ ਸਕਦਾ ਜਾਂ ਮੈਂ ਇਹ ਨਹੀਂ ਕਰ ਸਕਦਾ। ਜਦੋਂ ਅਸੀਂ ਇਸ ਦੁਬਿਧਾ ਦੇ ਵਿੱਚ ਪੈ ਜਾਂਦੇ ਹਾਂ ਤਾਂ ਉੱਥੇ ਅਸੀਂ ਕਈ ਵਾਰੀ ਸੱਚ ਤੋਂ ਪਾਸੇ ਹੋ ਜਾਂਦੇ ਹਾਂ। ਅਸੀਂ ਕਈ ਵਾਰੀ ਇਹ ਸੋਚ ਲੈਂਦੇ ਹਾਂ ਕਿ ਅਸੀਂ ਸਭ ਕੁਝ ਕਰ ਸਕਦੇ ਹਾਂ, ਜਾਂ ਬਹੁਤ ਵਾਰੀ ਇਹਦੇ ਉਲਟ ਵੀ ਹੁੰਦਾ ਕਿ ਅਸੀਂ ਕੁਝ ਵੀ ਨਹੀਂ ਕਰ ਸਕਦੇ। ਦੋਨੇ ਚੀਜ਼ਾਂ ਜਿਹੜੀਆਂ, ਦੋਨੇ ਕਿਸਮ ਦੀ ਅੱਤਵਾਦੀ ਦ੍ਰਿਸ਼ਟੀ ਹੈ ਜਿਹੜੀ, ਉਹ ਠੀਕ ਨਹੀਂ ਹੁੰਦੀ। ਤੁਸੀਂ ਬਹੁਤ ਕੁਝ ਕਰ ਵੀ ਸਕਦੇ ਹੁੰਦੇ ਹੋ, ਤੇ ਬਹੁਤ ਕੁਝ ਐਸਾ ਵੀ ਹੁੰਦਾ ਜਿਹੜਾ ਤੁਸੀਂ ਨਹੀਂ ਕਰ ਸਕਦੇ। ਇਸ ਅਵਸਥਾ ਨੂੰ ਸਵੀਕਾਰ ਲੈਣਾ ਚਾਹੀਦਾ ਹੈ, ਇਸ ਨੂੰ ਮੰਨ ਲੈਣਾ ਚਾਹੀਦਾ ਹੈ। ਜਦੋਂ ਅਸੀਂ ਹਕੀਕਤ ਨੂੰ, ਸੱਚ ਨੂੰ, ਜੋ ਵਾਪਰ ਰਿਹਾ ਹੈ ਉਸ ਦੇ ਵਾਪਰ ਨੂੰ ਸਹੀ ਰੂਪ ਦੇ ਵਿੱਚ ਸੱਚੇ ਦਿਲੋਂ ਸਵੀਕਾਰ ਕਰਨਾ ਸਿੱਖ ਲੈਂਦੇ ਹਾਂ, ਤਾਂ ਇਹਦੇ ਨਾਲ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਅਸੀਂ ਸਹਿਜ ਹੋ ਜਾਂਦੇ ਹਾਂ। ਅਸੀਂ ਕਈ ਵਾਰ ਆਪਣੀਆਂ ਕਮਜ਼ੋਰੀਆਂ ਮੰਨਣ ਨੂੰ ਤਿਆਰ ਨਹੀਂ ਹੁੰਦੇ, ਕਈ ਵਾਰ ਅਸੀਂ ਆਪਣੀਆਂ ਗਲਤੀਆਂ ਮੰਨਣ ਨੂੰ ਤਿਆਰ ਨਹੀਂ ਹੁੰਦੇ। ਅਸੀਂ ਆਪਣੀ ਗਲਤੀ ਨੂੰ ਸਵੀਕਾਰ ਨਾ ਕਰਨ ਲਈ 100 ਕਿਸਮ ਦੇ ਬਹਾਨੇ ਲੱਭਦੇ ਹਾਂ, 100 ਕਿਸਮ ਦੇ ਤਰਕ ਦਿੰਦੇ ਹਾਂ। ਜੇ ਉਸ ਦੀ ਬਜਾਏ ਇੱਕ ਵਾਰੀ ਉਹਨੂੰ ਸਵੀਕਾਰ ਕੀਤਾ ਜਾਵੇ ਤਾਂ ਉਹ ਗੱਲ ਉੱਥੇ ਖਤਮ ਹੋ ਜਾਂਦੀ ਹੈ। ਇਹਦੇ ਨਾਲ ਤੁਹਾਡੇ ਮਨ ਦੀ ਭਟਕਣ ਰੁਕ ਜਾਂਦੀ ਹੈ ਤੇ ਤੁਸੀਂ ਅਸਹਿਜ ਹੋਣ ਦੀ ਬਜਾਏ ਸਹਿਜ ਹੋ ਜਾਂਦੇ ਹੋ। ਇਸ ਕਰਕੇ ਪੰਜਵਾਂ ਪੱਖ ਹੈ ਜਿਹੜਾ ਪ੍ਰਮੁੱਖ ਤੌਰ ਤੇ ਦੇਖਣ ਵਾਲਾ, ਕਿ ਸਾਨੂੰ ਬਹੁਤ ਸਾਰੀਆਂ ਚੀਜ਼ਾਂ 'ਚ ਸਮਰਪਣ ਦਾ ਭਾਵ ਵੀ ਰੱਖਣਾ ਚਾਹੀਦਾ। ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਸਾਨੂੰ ਜੋ ਅਸੀਂ ਕੰਮ ਕਰਦੇ ਹਾਂ ਉਹਦਾ ਕੁਛ ਨਾ ਕੁਛ ਸ਼ੁਕਰਾਨਾ ਵੀ ਕਰਨਾ ਚਾਹੀਦਾ ਕਿ ਅਸੀਂ ਕੰਮ ਕਿਸ ਲਈ ਕਰ ਰਹੇ ਹਾਂ, ਮੇਰਾ ਸਮਾਜ ਦੇ ਵਿੱਚ ਕੀ ਰੋਲ ਹੈ, ਮੈਂ ਸਮਾਜ ਲਈ ਕੀ ਕੋਈ ਚੰਗਾ ਕਰ ਰਿਹਾ, ਕੀ ਸਮਾਜ ਦੇ ਵਿੱਚ ਮੇਰੇ ਜਿਉਣ ਦਾ ਜਾਂ ਜੋ ਸਮਾਜ ਨੇ ਮੈਨੂੰ ਦਿੱਤਾ ਹੈ ਉਸ ਦੇ ਇਵਜ ਦੇ ਵਿੱਚ ਮੈਂ ਸਮਾਜ ਨੂੰ ਕੁਛ ਮੋੜ ਰਿਹਾ। ਜੇ ਨਹੀਂ ਮੋੜ ਰਹੇ ਤਾਂ ਥੋੜ੍ਹਾ ਸਮਾਜ ਨੂੰ ਮੋੜਨ ਦੀ ਕੋਸ਼ਿਸ਼ ਕਰੋ, ਸਮਾਜ ਲਈ ਕੁਝ ਕਰਨ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਸਮਾਜ ਨੂੰ ਥੋੜ੍ਹੇ ਜਿਹੇ ਵੀ ਸਮਰਪਿਤ ਹੋਵੋਗੇ, ਉਹਦਾ ਨਤੀਜਾ ਤੁਹਾਨੂੰ ਮਿਲੂਗਾ, ਉਹਦਾ ਫਲ ਤੁਹਾਨੂੰ ਮਿਲੂਗਾ ਤੇ ਉਹ ਸਮਰਪਣ ਹੈ ਤੁਹਾਨੂੰ ਮਾਨਸਿਕ ਤੌਰ ਤੇ ਬਹੁਤ ਸਹਿਜ ਦੇਊਗਾ। ਤੇ ਇਹਦੇ ਵਿੱਚ ਸਮਰਪਣ ਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੁੰਦੀ ਹੈ ਕਿ ਕਈ ਵਾਰੀ ਸਾਨੂੰ ਸਾਡਾ ਮੈਂ, ਸਾਡਾ ਹੰਕਾਰ ਹੈ ਜਿਹੜਾ, ਉਹ ਸਮਰਪਣ ਨਹੀਂ ਕਰਨ ਦਿੰਦਾ ਕਿ ਮੈਂ ਤਾਂ ਇਹ ਹਾਂ, ਮੈਂ ਇਹ ਕਿਉਂ ਕਰਾਂ, ਮੈਂ ਇਹ ਸਾਰਾ ਕੁਝ ਬਾਕੀਆਂ ਤੋਂ ਕਰਵਾਉਣਾ ਹੈ, ਮੈਂ ਆਪਣੇ ਆਪ ਨਹੀਂ ਕਰਨਾ, ਮੇਰੇ ਲਈ ਸਾਰੇ ਲੋਕ ਇਉਂ ਕਰਨ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਤੁਹਾਡੀ ਈਗੋ ਨੂੰ, ਤੁਹਾਡੇ ਘਮੰਡ ਨੂੰ ਪੱਠੇ ਪਾਉਣ ਵਾਲੀਆਂ ਚੀਜ਼ਾਂ। ਜੇ ਤੁਸੀਂ ਘਮੰਡ ਵਾਲਾ ਜੀਵਨ ਜਿਉਣਾ ਸ਼ੁਰੂ ਕਰੋਗੇ, ਜੇ ਤੁਸੀਂ ਈਗੋ ਨੂੰ ਲੈ ਕੇ ਚੱਲੋਗੇ, ਜੇ ਤੁਸੀਂ ਆਤਮ ਸਮਰਪਣ ਦੀ ਭਾਵਨਾ ਆਪਣੇ ਮਨ ਦੇ ਵਿੱਚ ਨਹੀਂ ਰੱਖੋਗੇ, ਜੇ ਤੁਹਾਡੇ ਅੰਦਰ ਨਿਮਰਤਾ ਨਹੀਂ ਆਊਗੀ, ਤਾਂ ਤੁਸੀਂ ਸਹਿਜ ਨਹੀਂ ਹੋ ਸਕਦੇ। ਸੋ ਸਮੁੱਚੇ ਤੌਰ ਤੇ ਜਿਹੜਾ ਸਹਿਜਤਾ ਦਾ ਸੰਕਲਪ ਹੈ, ਸਹਿਜ ਕੋਈ ਕੰਮ ਨਹੀਂ ਹੈ, ਨਾ ਹੀ ਸਹਿਜ ਕੋਈ ਖਾਸ ਕਿਸਮ ਦਾ ਸਰੀਰਕ ਕਰਮ ਹੈ। ਸਹਿਜ ਇੱਕ ਮਾਨਸਿਕ ਅਵਸਥਾ ਹੈ, ਸਹਿਜ ਜੀਵਨ ਜਿਉਣ ਦੀ ਕਲਾ ਹੈ, ਸਹਿਜ ਜੀਵਨ ਦੀ ਜਾਚ ਹੈ। ਸਹਿਜ ਦੇ ਨਾਲ ਤੁਸੀਂ ਆਪਣੇ ਮਨ ਨੂੰ ਸੰਤੁਲਿਤ ਕਰ ਸਕਦੇ ਹੋ। ਇਸ ਲਈ ਜੇ ਤੁਸੀਂ ਇਹਨਾਂ ਪੱਖਾਂ ਵੱਲ ਧਿਆਨ ਦਿਓਗੇ ਤਾਂ ਤੁਸੀਂ ਵੀ ਇੱਕ ਸਹਿਜ ਪ੍ਰਾਣੀ ਬਣ ਸਕਦੇ ਹੋ, ਤੁਸੀਂ ਵੀ ਸੌਖੀ ਜ਼ਿੰਦਗੀ ਜਿਉ ਸਕਦੇ ਹੋ। ਤੁਸੀਂ ਬਹੁਤ ਕੁਝ ਛੱਡ ਕੇ, ਬਹੁਤ ਕੁਝ ਨਜ਼ਰ ਅੰਦਾਜ਼ ਕਰਕੇ ਤੇ ਬਹੁਤ ਕੁਝ ਅਪਣਾ ਕੇ ਆਪਣੇ ਆਪ ਨੂੰ ਸਹਿਜਤਾ ਨਾਲ ਜੋੜ ਸਕਦੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਜਦੋਂ ਇਹਨਾਂ ਪੱਖਾਂ ਤੇ ਮਨੋਂ ਵਿਚਾਰ ਕਰੋਗੇ, ਸੱਚੇ ਦਿਲੋਂ ਵਿਚਾਰ ਕਰੋਗੇ, ਤਾਂ ਯਕੀਨ ਮੰਨਿਓ ਕਿ ਇਹਦੇ ਬਹੁਤ ਸਾਰੇ ਚੰਗੇ ਨਤੀਜੇ ਤੁਹਾਡੇ ਸਾਹਮਣੇ ਆਉਣਗੇ। ਤੁਹਾਡਾ ਧੰਨਵਾਦ।